ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੀ ਬਣ ਰਹੀ ਹੈ ਜੀ maki dee roti। ਵਿੱਚ ਪਾਏ ਨੇ ਪਾਲਕ, ਮੇਥੇ, ਮੇਥੀ, ਧਨੀਆ, ਸਾਰਾ ਸਮਾਨ ਐਡ ਕੀਤਾ ਵਿੱਚ। ਦੇਖੋ ਜੀ, ਬਣ ਰਹੀ ਹੈ ਆਪਣੀ ਰੋਟੀ। ਤੇ ਪੇੜੇ ਕਰ ਲਏ ਸਾਰੇ। ਆਪਾਂ ਸਿੰਪਲ ਨਹੀਂ ਹੈਗੀ ਇਹ ਰੋਟੀ, ਵਿੱਚ ਪਾਲਕ, ਮੇਥੇ, ਮੇਥੀ, ਧਨੀਆ ਸਾਰਾ ਕੁਛ ਐਡ ਕਰਿਆ ਵਿੱਚ। ਜਦ ਤੱਕ ਆਪਣੀ ਰੋਟੀ ਬਣਦੀ ਹੈ, ਆਪਾਂ ਨਾਲ ਦੀ ਨਾਲ ਦੂਸਰੀ ਰੋਟੀ ਕਰ ਲੈਂਦੇ ਹਾਂ ਤਿਆਰ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕੀ ਹਾਲ ਚਾਲ ਹੈ ਜੀ? ਸਾਰੇ ਭੈਣ ਭਰਾ ਠੀਕ ਠਾਕ ਨੇ ਜੀ? ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ। ਹੁਣ ਤਾਂ ਜੀ ਧੁੱਪ ਨਿਕਲਣ ਲੱਗ ਗਈ ਵਧੀਆ, ਸਵੇਰੇ ਹੀ ਸਾਜਰੇ ਨਿਕਲ ਆਈ ਧੁੱਪ। ਚੜ੍ਹਦਾ ਹੀ ਸੂਰਜ ਦੇਖਦੇ ਹਾਂ ਜੀ, ਵਧੀਆ ਲੱਗਦਾ। ਸਵੇਰੇ ਸਵੇਰੇ ਵਧੀਆ ਲੱਗਦੀ ਹੈ maki dee roti, ਦਹੀਂ ਨਾਲ ਲੈ ਲਓ, ਮੱਖਣ ਲੈ ਲਓ ਨਾਲ। ਮੈਂ ਬਣਾਏ ਸੀਗਾ ਜੀ ਕੱਲ੍ਹ, ਮਲਾਈ ਮਲੂਈ ਰਿੜਕੀ ਸੀ ਅਤੇ ਫਿਰ ਮੈਂ ਕਿਹਾ ਵੀ ਅਜੇ ਖੰਘ ਜਿਹੀ ਕਰਕੇ ਵੀ ਮੱਖਣ ਨਹੀਂ ਖਾਣਾ, ਫਿਰ ਗਰਮ ਹੀ ਕਰ ਲਿਆ ਸੀ, ਘਿਓ ਬਣਾ ਲਿਆ ਸੀਗਾ। ਲਓ ਜੀ, ਰੋਟੀ ਆਪਾਂ ਕਰ ਲਈ ਐਡ। ਚੜ੍ਹਦੀ ਧੁੱਪ ਦੇਖੋ ਜੀ ਕਿੰਨੀ ਸੋਹਣੀ ਆਉਂਦੀ ਹੈ।
ਸਰਦੀਆਂ ਦੇ ਵਿੱਚ ਤਾਂ maki dee roti ਵਧੀਆ ਲੱਗਦੀ ਹੈ। ਗਰਮੀਆਂ ਦੇ ਵਿੱਚ ਆਪਾਂ ਪਕਾ ਲੈਂਦੇ ਹਾਂ, ਬੇਸਣ ਵਾਲੀ ਹੋ ਗਈ ਜਾਂ ਦਾਲ ਬਚੀ ਪਈ ਆ, ਉਹ ਆਟੇ 'ਚ ਪਾ ਕੇ ਗੁੰਨ ਲਓ, ਸਬਜ਼ੀ ਪਾ ਕੇ ਗੁੰਨ ਲਓ, ਉਹ ਮਿੱਸੀ ਰੋਟੀ ਗਰਮੀਆਂ ਦੇ ਵਿੱਚ ਉਹ ਵਧੀਆ ਲੱਗਦੀ ਹੈ। ਆਪਾਂ ਤਵਾ ਚੱਕ ਕੇ ਨਹੀਂ ਰਾੜਨੀ ਰੋਟੀ, ਉੱਪਰੇ ਰਾੜਦੇ ਹੁੰਦੇ। ਚੁੱਲ੍ਹੇ 'ਤੇ ਬਣਾਉਂਦੇ ਹਾਂ ਫਿਰ ਤਾਂ ਵਿੱਚ ਰਾੜ ਲਈਦੀ ਹੈ। ਅਜੇ ਥੋੜ੍ਹੀ ਜਿਹੀ ਨਰਮ ਆ। ਹੋਰ ਸਾਰੇ ਭੈਣ ਭਰਾ ਜੀ ਇਸੇ ਤਰ੍ਹਾਂ ਸੋਹਣਾ ਜਿਹਾ, ਜਿਵੇਂ ਪਿਆਰਾ ਜਿਹਾ ਤੁਸੀਂ ਪਹਿਲਾਂ ਵੀ ਕਮੈਂਟ ਕਰਦੇ ਹੋ, ਇਸੇ ਤਰ੍ਹਾਂ ਕਮੈਂਟ ਕਰਦੇ ਰਹੋ ਜੀ। ਆਪਣੇ ਨਾਲ ਜੁੜੇ ਰਹਿਣ ਲਈ ਸਾਰਿਆਂ ਦਾ ਧੰਨਵਾਦ। ਸੋਹਣੇ ਸੋਹਣੇ ਕਮੈਂਟ ਕਰੋ। ਜਿਹੜੀ ਰੋਟੀ ਆਪਣੀ ਬਣ ਗਈ ਜੀ, ਦੇਸੀ ਘਿਓ ਨਾਲ ਚੋਪੜ ਲੈਂਦੇ ਹਾਂ। ਰੋਟੀ ਬਣ ਰਹੀ ਹੈ ਜੀ ਨਾਲ ਦੀ ਨਾਲ ਦੂਸਰੀ ਰੋਟੀ ਵੀ ਕਰ ਲੈਂਦੇ ਹਾਂ ਤਿਆਰ। ਕੱਲ੍ਹ ਮੈਂ ਲੱਗੀ ਸੀਗੀ ਜੀ ਚੌਲ ਬਣਾਉਣ, ਫਿਰ ਬਣਾਏ ਨਹੀਂ। ਸਰਦੀ 'ਚ ਮੈਨੂੰ ਘੱਟੇ ਵਧੀਆ ਲੱਗਦੇ ਨੇ ਤੇ ਮੈਂ 2 ਮਹੀਨੇ ਹੋ ਗਏ ਜੀ ਬਣਾਏ ਹੀ ਨਹੀਂ। ਸੋਚਦੇ ਸੀਗੇ ਵੀ ਹੁਣ ਬਣਾਈਏ ਕਿਸੇ ਦਿਨ। ਲਓ ਜੀ, ਰੋਟੀ ਆ ਵੀ ਬਣ ਕੇ ਤਿਆਰ ਜੀ। ਰੋਟੀ ਪਾ ਦਾਂਗੇ ਡੱਬੇ 'ਚ, ਨਾਲ ਦੀ ਨਾਲ ਰੱਖੀ ਜਾਂਦੇ ਡੱਬੇ ਦੇ ਵਿੱਚ ਜਿਹੜੀਆਂ ਰੋਟੀਆਂ ਆਪਣੀਆਂ ਬਣੀ ਜਾਂਦੀਆਂ ਨੇ। ਰੋਟੀਆਂ ਬਣੀ ਜਾਂਦੀਆਂ ਨੇ।
ਹੱਥ ਤੇ ਰੋਟੀ ਬਣਾਉਣੀ ਜੀ ਕੋਈ ਔਖੀ ਨਹੀਂ ਹੈਗੀ, ਆਰਾਮ ਨਾਲ ਬਣਾ ਸਕਦੇ ਹਾਂ। ਲਓ ਜੀ, ਰੋਟੀ ਪਾਤੀ ਤਵੇ ਦੇ ਉੱਪਰ। ਰੋਟੀਆਂ ਆਪਣੇ ਬਣੀ ਜਾਂਦੀਆਂ ਨੇ, ਨਾਲ ਦੀ ਨਾਲ ਡੱਬੇ ਦੇ ਵਿੱਚ ਰੱਖੀ ਜਾਂਦੇ ਹਾਂ। ਲਓ ਜੀ, ਆਪਾਂ ਅਗਲੀ ਰੋਟੀ ਵੀ ਬਣਾ ਕੇ ਤਿਆਰ। ਬਸ ਹੱਥ ਦੇ ਨਾਲ ਇਸ ਤਰ੍ਹਾਂ ਹੌਲੀ ਹੌਲੀ ਕਰੀ ਜਾਣਾ ਜੀ। ਲਓ ਜੀ, ਰੋਟੀ ਆਪਣੀ ਇਹ ਵੀ ਬਣ ਕੇ ਤਿਆਰ ਆ। ਆਪਾਂ 1 ਮਿੰਟ ਵੇਟ।